ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਦਿਖਾਉਣ ਜਾ ਰਹੇ ਹਾਂਗੇ। ਪਿਓਰ ਸਿਲਕ ਦੇ ਉੱਪਰ ਬਣੇ ਹੋਏ ਨੇ, ਪਾਰਟੀ ਵੇਅਰ ਸੂਟ ਰਹਿਣਗੇ ਜੀ ਇਹ ਵਾਲੇ। ਪਿਓਰ ਸਿਲਕ ਦਾ ਜਿਹੜਾ ਸਟੱਫ ਤੁਹਾਨੂੰ ਪੈਣਾ, ਉਹ ਆਪਣੇ ਕੋਲੇ ਪੈਣਾ ਪੰਜ ਹਜ਼ਾਰ ਦਾ ਵਿਦ ਡਾਈ, ਠੀਕ ਹੈ ਜੀ। ਡਾਈ ਵਗੈਰਾ ਵਿੱਚ ਹੋਏਗੀ, ਪੰਜ ਹਜ਼ਾਰ ਤੱਕ ਤੁਹਾਨੂੰ ਸੂਟ ਪੈਣਾ ਇਹ ਪਲੇਨ। ਔਰ ਪਿਓਰ ਚਿਨੋਨ ਦੇ ਜਿਹੜੇ ਦੁਪੱਟੇ ਨੇ, ਉਹ ਤੇਰਾਂ ਸੌ ਦਾ ਪੈਣਾ ਜੀ ਤੁਹਾਨੂੰ, ਠੀਕ ਹੈ। ਉਹਦੀ ਡਾਈ ਐਕਸਟਰਾ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਜਿਹੜਾ ਇਹ ਗ੍ਰੀਨ ਕਲਰ ਦਾ ਸੂਟ ਹੈ ਜਿਹੜਾ ਤੁਸੀਂ ਦੇਖ ਰਹੇ ਹੋਗੇ, ਇਦਾਂ ਸਾਰੇ ਦੇ ਵਿੱਚ ਇਹਦੇ ਫਲਾਵਰ ਬਣੇ ਹੋਏ ਨੇਗੇ। ਬਾਜੂ ਦੇ ਉੱਪਰ ਇਹ ਸਿੰਪਲ ਬੇਲ ਬਣੀ ਹੋਈ ਹੈ। ਬਾਟਮ ਇਹਦੀ ਜਿਹੜੀ ਬਣੀ ਹੋਈ ਹੈ, ਉਹ ਹੈਵੀ ਸਲਵਾਰ ਬਣੀ ਹੋਈ ਹੈ। ਇਦਾਂ ਸਾਰੇ ਦੇ ਉੱਪਰ ਇਹ ਜਿਹੜਾ ਜਾਲ ਬਣਿਆ ਹੋਇਆ, ਠੀਕ ਹੈ ਜੀ। ਦਬਕਾ, ਸਿੱਪੀ, ਕਟਦਾਣਾ ਸਾਰਾ ਇਹਦੇ ਵਿੱਚ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਕੰਮ ਹੋਇਆ ਹੋਇਆ। ਫੁੱਲ ਪਿਓਰ ਚਿਨੋਨ ਦਾ ਜਿਹੜਾ ਇਹਦੇ ਨਾਲ ਇਹ ਦੁਪੱਟਾ ਲੱਗਿਆ ਹੋਇਆ। ਦੁਪੱਟੇ ਵਿੱਚ ਵੀ ਬੁੱਟੀ ਦਾ ਕੰਮ ਹੋਇਆ ਹੋਇਆ ਸਾਰੇ ਦੇ ਵਿੱਚ। ਇਦਾਂ ਆਪਾਂ ਇਹਦੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲ ਹੈਗਾ ਇਹ ਵਾਲਾ ਮਜੈਂਟਾ ਕਲਰ ਦਾ ਸੂਟ, ਰਾਣੀ, ਸੌਰੀ, ਰਾਣੀ ਕਲਰ। ਇਹਦਾ ਇਦਾਂ ਹੀ ਜਿਹੜਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ। ਕੰਮ ਦੀ ਫਿਨਿਸ਼ਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਹੋਈ ਹੋਈ ਹੈ, ਠੀਕ ਹੈ ਜੀ। ਇਹ ਲਾਈਟ ਦੀ ਜਿਹੜੀ ਵੇਲ ਹੈ, ਉਹ ਇਹਦੀ ਬਾਜੂ ਦੇ ਉੱਪਰ ਬਣੀ ਹੋਈ ਹੈ ਤੇ ਬਾਟਮ ਤੇ ਇਦਾਂ ਇਹ ਸਿੱਪੀ ਦਾ ਕੰਮ ਹੋਇਆ ਹੋਇਆ। ਜਿੱਦਾਂ ਦਾ ਕਸਟਮਰ ਨੇ ਆਪਾਂ ਨੂੰ ਫੋਟੋ ਭੇਜੀ ਸੀ, ਆਪਾਂ ਸੇਮ ਰੈਡੀ ਕਰਤਾ। ਇਹ ਵਾਲਾ ਜਿਹੜਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ, ਠੀਕ ਹੈ ਜੀ। ਫੁੱਲ ਪਿਓਰ ਚਿਨੋਨ ਦਾ ਦੁਪੱਟਾ ਰਹੂਗਾ। ਇਦਾਂ ਇਹਦੀ ਆਪਾਂ ਨੇ ਹੀ ਫਿਨਿਸ਼ਿੰਗ ਪੱਟੀ ਨਾਲ ਫਿਨਿਸ਼ਿੰਗ ਕੀਤੀ ਹੈ। ਬਹੁਤ ਹੀ ਜ਼ਿਆਦਾ ਪਿਆਰਾ ਜਿਹੜਾ ਇਹ ਸੂਟ ਬਣਿਆ ਹੋਇਆ, ਠੀਕ ਹੈ ਜੀ। ਇੱਕ ਕਸਟਮਰ ਦੇ ਸੂਟ ਸੀਗੇ ਇਹ ਆਪਾਂ, ਇਹ ਉਹਨਾਂ ਨੇ ਪਸ਼ਮੀਨੇ ਤੇ ਰੈਡੀ ਕਰਵਾਈ ਸੀ, ਸਿਲਕ ਪਸ਼ਮੀਨਾ। ਫੋਰ ਸਾਈਡ ਜਿਹੜਾ ਇਹਦਾ ਇਹ ਚਾਕਾਂ ਤੇ ਵੇਲ ਬਣੀ ਹੋਈ ਹੈ, ਬਹੁਤ ਹੀ ਪਿਆਰੀ। ਸੇਮ ਹੈ ਜਿਹੜੀ ਇਹ ਬਾਜੂ ਦੇ ਉੱਪਰ ਰਹੂਗੀ। ਇਹ ਵਾਲੀ ਦੀ ਬਾਟਮ ਤੇ, ਠੀਕ ਹੈ ਜੀ। ਦੁਪੱਟਾ ਇਹਦੇ ਨਾਲ ਪਲੇਨ ਡਾਈ ਕਰਾਇਆ ਹੋਇਆ ਆਪਾਂ ਨੇ। ਨੈਕਸਟ ਵੀ ਇੱਕ ਸਿਲਕ ਪਸ਼ਮੀਨੇ ਤੇ ਉਹਨਾਂ ਨੇ ਬਣਵਾਇਆ। ਇਹਦਾ ਸਿੰਪਲ ਘੇਰੇ ਦਾ ਕੰਮ ਰਹੂਗਾ। ਆਹ ਵਾਲੀ ਇਹਦੀ ਬਾਜੂ ਦੇ ਉੱਪਰ ਸਿਲਕ ਪਸ਼ਮੀਨੇ ਦਾ ਹੀ ਦੁਪੱਟਾ ਆਪਾਂ ਨੇ ਡਾਈ ਕਰਵਾਇਆ, ਇਹਦੇ ਉੱਪਰ ਇਦਾਂ ਹੀ ਕੱਟ ਵਰਕ ਹੋਇਆ ਹੋਇਆ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਜਿਹੜੇ ਇਹ ਪਿਆਰੇ ਸੂਟ ਬਣੇ ਹੋਏ ਨੇ। ਇਹਦੀ ਬਾਟਮ ਦੇ ਉੱਪਰ ਵੀ ਹੋਇਆ ਹੋਇਆ। ਬਾਟਮ ਉਹਨਾਂ ਦੀ ਸਾਰੀਆਂ ਹੈਵੀ ਲੁੱਕ ਦੀਆਂ ਹੀ ਨੇਗੀਆਂ, ਸਟ੍ਰੇਟ ਬਾਟਮ ਉਹ ਨਹੀਂ ਪਾਉਂਦੇ। ਠੀਕ ਹੈ ਜੀ, ਸਾਰਾ ਇਹਦੇ ਉੱਪਰ ਇਹ ਕੰਮ ਹੋਇਆ ਹੋਇਆ। ਨੈਕਸਟ ਆਪਾਂ ਤੁਹਾਨੂੰ ਹੈਂਡ ਵਰਕ ਦੇ ਦੋ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਸੂਟ ਦਿਖਾਉਣ ਲੱਗੇ ਹਾਂ। ਬਹੁਤ ਹੀ ਵਾਇਰਲ ਡਿਜ਼ਾਈਨ ਹੈ ਜਿਹੜਾ ਇਹ ਚੱਲਦਾ ਪਿਆ, ਰੈੱਡ ਕਲਰ ਦੇ ਉੱਪਰ। ਇਹ ਵਾਲੀ ਇਦਾਂ ਦੀ ਨੈਕ ਲਾਈਨ ਹੈ, ਇਦਾਂ ਹੀ ਜਿਹੜਾ ਚਾਕਾਂ ਦੇ ਉੱਪਰ ਕੰਮ ਹੋਇਆ ਹੋਇਆ। ਠੀਕ ਹੈ ਜੀ, ਇਹ ਵਾਲਾ ਜਿਹੜਾ ਇਹਦੀ ਇਹ ਬਾਜੂ ਦੇ ਉੱਪਰ ਹੋਇਆ ਹੋਇਆ। ਬਾਟਮ ਇਹਦੀ ਪਲੇਨ ਸਿਲਕ ਔਰ ਇਹ ਦੁਪੱਟਾ ਸਿੰਪਲ ਗੋਟਾ ਲੱਗ ਕੇ ਮਿਲੂਗਾ। ਠੀਕ ਹੈ ਜੀ, ਪ੍ਰਾਈਸ ਰੇਂਜ ਹੈ ਜਿਹੜੀ ਇਹਦੀ ਇਸ ਟਾਈਮ ਹੈਗੀ ਹੈ ਸੇਲ ਪ੍ਰਾਈਸ ਦੇ ਵਿੱਚ twenty eight hundred, only twenty eight hundred. Next ਇਹ ਵਾਲਾ ਹੈਗਾ ਟਾਈ ਡਾਈ ਦੇ ਵਿੱਚ। ਇਹਦਾ ਫਰੰਟ ਤੇ ਸਾਰਾ ਇਦਾਂ ਬਣਿਆ ਹੋਇਆ, ਘੇਰੇ ਦੇ ਉੱਪਰ ਇਦਾਂ ਵਰਕ ਆਏਗਾ। ਸੇਮ ਹੀ ਟਾਈ ਡਾਈ ਇਹਦਾ ਸ਼ਰਟ ਨਾਲ ਦਾ ਦੁਪੱਟਾ ਰਹੂਗਾ ਔਰਗੈਂਜ਼ਾ ਦਾ, ਇਦਾਂ ਜਿਹੜਾ ਬਾਟਮ ਦੇ ਉੱਪਰ ਰਹੂਗਾ ਕੰਮ। ਇਹਦੀ ਜਿਹੜੀ ਪ੍ਰਾਈਸ ਆ ਉਹ ਵੀ ਟਵੰਟੀ ਏਟ ਹੰਡਰਡ ਰਹੇਗੀ। ਠੀਕ ਹੈ ਜੀ, ਜਿਨ੍ਹਾਂ ਨੇ ਵੀ ਇਹ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ। Thank you.